ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ। ਵੱਡੀ ਗੱਲ ਇਹ ਸਾਹਮਣੇ ਆ ਰਹੀ ਹੈ ਕਿ ਪਾਕਿਸਤਾਨ ਤੋਂ ਇਲਾਵਾ ਹੁਣ ਅਮਰੀਕਾ ਤੋਂ ਬੈਠੇ ਜਿਹੜੇ ਸਮਗਲਰ ਨੇ ਜਾਂ ਅ, ਜਿਹੜੇ ਸਰਗਨੇ ਨੇ, ਇਹ ਭਾਰਤ ਨੂੰ, ਪੰਜਾਬ ਨੂੰ ਖਾਸ ਤੌਰ ਤੇ ਟਾਰਗੇਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਅੰਮ੍ਰਿਤਸਰ ਪੁਲਿਸ ਪੂਰੀ ਸਤਰਕਤਾ ਦੇ ਨਾਲ ਇਹਨਾਂ ਦੇ ਮਗਰ ਲੱਗੀ ਹੈ। ਸੀਪੀ ਗੁਰਪ੍ਰੀਤ ਸਿੰਘ ਭੁੱਲਰ ਸਰ, ਕੱਲ੍ਹ ਵੀ ਪ੍ਰੈਸ ਕਾਨਫਰੰਸ ਕੀਤੀ, ਹੈਰੋਇਨ ਦੀ ਵੱਡੀ ਖੇਪ ਸੀ ਕੱਲ੍ਹ ਤੋਂ, ਚਲੋ ਤੁਹਾਡੇ ਆਪਰੇਸ਼ਨ ਵੀ ਚੱਲ ਰਹੇ ਸੀ, ਅੱਜ ਫਿਰ ਇੱਕ ਐਂਗਲ ਸਾਹਮਣੇ ਆਇਆ, ਡੇਢ ਕਿਲੋ ਹੈਰੋਇਨ, ਅ, ਜਿਹੜਾ ਸਰਗਨਾ ਉਹ ਅਮਰੀਕਾ ਤੋਂ ਬੈਠਾ ਹੈ। ਕੀ ਇਸ ਦੇ ਪਿੱਛੇ ਤੁਸੀਂ ਸਮਝਦੇ ਹੋ ਸਰ?
ਦੇਖੋ, ਸਾਡੇ ਮਾਨਯੋਗ ਸੀਐਮ ਸਾਹਿਬ ਦੇ ਡਾਇਰੈਕਸ਼ਨ ਦੇ ਉੱਤੇ ਸਾਰਾ ਅ, ਸਾਡੀ ਟੀਮ ਬਹੁਤ ਜ਼ੋਰ ਲਾ ਕੇ ਕੰਮ ਕਰ ਰਹੀ ਹੈ ਔਰ ਉਹਦੇ 'ਚ ਕਾਮਯਾਬੀ ਵੀ ਮਿਲ ਰਹੀ ਹੈ, ਕਿਉਂਕਿ ਪਰਮਾਤਮਾ ਦੀ ਮਿਹਰ ਨਾਲ ਜਿਹੜਾ ਬੰਦਾ ਮਿਹਨਤ ਕਰਦਾ ਉਹਨੂੰ ਕਾਮਯਾਬੀ ਵੀ ਮਿਲਦੀ ਹੈ। ਇਹਦੇ 'ਚ ਜਿਹੜਾ ਯੂ ਐਸ ਬੇਸ ਬੇਸਡ ਨਵਾਂ ਐਂਗਲ ਆ ਰਹੇ ਨੇ, ਕੱਲ੍ਹ ਵੀ ਉਹ ਮੰਨੂ ਮਨਾਵਾ ਵਾਲਾ ਐਂਗਲ ਚੱਲ ਰਿਹਾ ਸੀ ਉੱਨੀ ਕਿਲੋ ਦੇ ਵਿੱਚ, ਅੱਜ ਇਹ ਡੇਢ ਕਿਲੋ ਦੀ ਰਿਕਵਰੀ 'ਚ ਮਨਦੀਪ ਦਾ ਨਾਮ ਆਇਆ। ਬੇਸਿਕਲੀ ਇਹ ਸਾਰਾ ਨੈਟਵਰਕ ਮੋਗਾ ਬੇਸਡ ਹੈਗਾ। ਇਹਦਾ ਪਿੰਡ ਰਾਮਾ ਹੈ, ਬੱਧਨੀ ਥਾਣੇ ਦੇ ਵਿੱਚ, ਡਿਸਟ੍ਰਿਕਟ ਮੋਗੇ ਦੇ ਵਿੱਚ। ਹਰਪ੍ਰੀਤ ਜਿਹੜਾ ਜਿੱਥੋਂ ਇਹ ਰਿਕਵਰੀ ਹੋਈ ਹੈ ਡੇਢ ਕਿਲੋ ਤੇ ਤਿੰਨ ਲੱਖ ਕੈਸ਼, ਇਹ ਵੀ ਉੱਥੋਂ ਦਾ ਰਹਿਣ ਵਾਲਾ, ਤੇ ਮਨਦੀਪ ਜਿਹੜਾ ਯੂ ਐਸ ਬੇਸਡ ਬੰਦਾ ਉਹ ਵੀ ਉੱਥੋਂ ਦਾ ਹੀ ਹੈ। ਤੋ ਇਹਨਾਂ ਦਾ ਆਪਸ ਸੰਪਰਕ ਹੋਇਆ ਔਰ ਮੈਨੂੰ ਲੱਗਦਾ ਕਿ ਮਨਦੀਪ ਜਾਂ ਜਿਹੜੇ ਇਹੋ ਜਿਹੇ ਲੋਕ ਬਾਹਰ ਬੈਠੇ ਆ, ਉਹ ਵੀ ਈਜ਼ੀ ਮਨੀ ਕਮਾਉਣ ਦੇ ਚੱਕਰ ਦੇ ਵਿੱਚ ਵੀਕ ਤੇ ਸੌਫਟ ਟਾਰਗੇਟ ਆਪਣੇ ਆਪਣੇ ਪਿੰਡਾਂ 'ਚੋਂ ਦੇਖਦੇ ਆ, ਤੇ ਉਹਨਾਂ ਨੂੰ ਯੂਜ਼ ਕਰਕੇ, ਅ, ਲਾਲਚ ਦੇ ਕੇ, ਲਿਓਰਮੈਂਟ ਲਿਆ ਕੇ ਤੇ ਇਹਨੂੰ ਇਸ ਕੰਮ ਦੇ ਵਿੱਚ ਪਾਉਂਦੇ ਆ।
ਸੀਪੀ ਸਾਹਿਬ, ਇਹ ਜਿਹੜਾ ਇਹਦੀ ਸ਼ਨਾਖਤ ਕੀ ਹੈ ਔਰ ਇਹ ਡਰੱਗ ਮਨੀ ਕਿੰਨੀ ਫੜੀ ਗਈ ਹੈ ਜੀ?
ਹਰਪ੍ਰੀਤ ਸਿੰਘ ਹੈ ਜੀ, ਇੱਕ ਦਸਵੀਂ ਪਾਸ ਹੈ, ਛੱਤੀ ਸਾਲ ਦਾ, ਕੰਬਾਈਨ ਦਾ ਡਰਾਈਵਰ ਹੈ ਤੇ ਡਰੱਗ ਮਨੀ ਤਿੰਨ ਲੱਖ ਫੜੀ ਗਈ ਹੈ, ਡੇਢ ਕਿਲੋ ਹੀਰੋਇਨ ਤੇ ਤਿੰਨ ਲੱਖ ਡਰੱਗ ਮਨੀ।
ਜੀ ਸਰ, ਇਹਦੇ ਪਿੱਛੇ ਪਹਿਲਾਂ ਪਾਕਿਸਤਾਨ ਤੋਂ ਟਾਰਗੇਟ ਸੀ, ਪਾਕਿਸਤਾਨ ਤੋਂ ਡਰੋਨ ਰਾਹੀਂ ਹੈਰੋਇਨ ਆਉਂਦੀ ਸੀਗੀ, ਅ, ਪੁਲਿਸ ਦੀ ਨਜ਼ਰ ਉੱਥੇ ਨੇ, ਏਜੰਸੀਆਂ ਦੀ ਨਜ਼ਰ, ਹੁਣ ਅਮਰੀਕਾ ਦਾ ਐਂਗਲ ਸਾਹਮਣੇ ਆ ਰਿਹਾ ਜੀ। ਇਸ ਦੇ ਪਿੱਛੇ ਕੋਈ ਵੱਡੀ ਸਾਜ਼ਿਸ਼ ਲੱਗਦੀ ਤੁਹਾਨੂੰ, ਕਿਉਂਕਿ ਤੁਸੀਂ ਇਸ ਤੇ ਅੱਗੇ ਵੀ ਕੰਮ ਕੀਤਾ, ਕੋਈ ਹੋਰ ਏਜੰਸੀਆਂ ਜਿਹੜੀਆਂ ਦੇਸ਼ ਵਿਰੋਧੀ ਹੋਣ ਉਹ ਹੋ ਸਕਦੀਆਂ ਜੀ?
ਦੇਖੋ, ਮੈਨੂੰ ਤਾਂ ਇਹ ਲੱਗ ਰਿਹਾ ਕਿ ਸਿੰਪਲ ਇਹ ਮਨੀ ਤੇ ਫਾਈਨੈਂਸ਼ੀਅਲ ਐਸਪੈਕਟ ਹੀ ਲੱਗ ਰਿਹਾ ਕਿ ਬਾਹਰ ਬੈਠੇ ਲੋਕ ਕਹਿੰਦੇ ਵੀ ਇੱਥੇ ਵਧੀਆ ਇਹੋ ਜਿਹੇ ਕੰਮ 'ਚ ਚਲਾ ਲਓ, ਉੱਥੇ ਉਹਨਾਂ ਨੂੰ ਲੱਗਦਾ ਕਿ ਅਸੀਂ ਦੂਰ ਬੈਠੇ ਹਾਂ, ਸਾਨੂੰ ਨਹੀਂ ਉੱਥੇ ਤੱਕ ਪਹੁੰਚਣਾ। ਪਰ ਅਸੀਂ ਸਾਰੇ ਬੰਦਿਆਂ ਨੂੰ ਨਾਮਜ਼ਦ ਕਰ ਰਹੇ ਹਾਂ ਔਰ ਉਹਨਾਂ ਦੀ ਅਗਾਂਹ ਪ੍ਰਾਪਰਟੀਆਂ ਵੀ ਜਦੋਂ ਪੀਓ ਬਣਨਗੇ, ਹੋਰ ਕਰਨਗੇ, ਅਸੀਂ ਸਾਰੀਆਂ ਔਨ ਰਿਕਾਰਡ ਲਿਆਵਾਂਗੇ। ਇਹਦੇ 'ਚ ਆਪਣੇ ਪਿੰਡ ਦੇ ਬੰਦਿਆਂ ਨੂੰ ਕਰਕੇ ਤੇ ਸਾਡਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਆਪ ਬਾਹਰ ਬੈਠੇ ਆ, ਬਟ ਸਾਰਿਆਂ ਨੂੰ ਔਨ ਰਿਕਾਰਡ ਅਸੀਂ ਲਿਆਂਦਾ।
ਸਰ, ਤਫਤੀਸ਼ ਦਾ ਚਾਹੇ ਵਿਸ਼ਾ ਹੈ, ਇਹ ਹੈਰੋਇਨ ਜਿਹੜੀ ਸੀ ਮਿਲੀ ਈ ਡਿਵੀਜ਼ਨ ਦੇ ਖੇਤਰ ਚੋਂ, ਆਈ ਕਿੱਥੋਂ ਸੀ, ਇਸ ਦਾ ਪਤਾ ਲੱਗਾ ਕੋਈ?
ਨਹੀਂ, ਅਜੇ ਦੇਖੋ ਇਨਵੈਸਟੀਗੇਸ਼ਨ ਜਾਰੀ ਹੈ, ਤਾਂ ਰਿਮਾਂਡ ਲੈ ਕੇ ਅਸੀਂ ਸਾਰੀ ਗੱਲ ਵੈਰੀਫਾਈ ਕਰਾਂਗੇ। ਬਟ ਗੱਲ ਇਹ ਹੈ ਕਿ ਇੱਥੇ ਤਾਂ ਰੌਂਡੇਵੂ ਬਣਾ ਲਿਆ, ਲੈ ਕੇ ਇਹਨੇ ਆਪਣੇ ਪਿੰਡ ਹੀ ਜਾਣੀ ਸੀਗੀ।
ਸਰ, ਇਹਦੀ ਡਿਸਟ੍ਰੀਬਿਊਸ਼ਨ ਜਿਹੜੀ ਸੀਗੀ ਇਹ ਅੰਮ੍ਰਿਤਸਰ ਨੂੰ, ਜਿਵੇਂ ਕਿਹਾ ਕਿ ਪੁਲਿਸ ਤੋਂ ਸੀਗਾ, ਅੰਮ੍ਰਿਤਸਰ ਪੁਲਿਸ ਅਲਰਟ ਹੈ, ਬਟ ਅੰਮ੍ਰਿਤਸਰ ਦੇ ਵਿੱਚੋਂ ਕਾਫੀ ਰਿਕਵਰੀਜ਼ ਹੋ ਰਹੀਆਂ ਨੇ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਇਹ ਸੇਫ ਇਹਨਾਂ ਨੂੰ ਲੱਗਦੀ ਹੈ ਜਗ੍ਹਾ ਕਿ ਇੱਥੇ ਆ ਕੇ ਬੈਠ ਜਾਂਦੇ ਨੇ?
ਦੇਖੋ, ਸੇਫ ਕੋਈ ਨਹੀਂ ਹੈ। ਆਪਰੇਸ਼ਨਸ ਤੇ ਇੰਟੈਲੀਜੈਂਸ ਨੈਟਵਰਕ ਜਿਹਦਾ ਪੁਲਿਸ ਦਾ ਚੰਗਾ ਹੁੰਦਾ, ਉਹ ਰਿਕਵਰੀਆਂ ਕਰਦੀ ਹੈ। ਔਰ ਉਹਦੇ 'ਚ ਮੈਂ ਸਾਰੀ ਟੀਮ ਨੂੰ, ਆਪਣੇ ਡੀਸੀਪੀ ਮੰਡੇਰ ਸਾਹਿਬ, ਮਹਿਤਾਬ ਜੀ, ਸੁਰਿੰਦਰ ਜੀ, ਸਾਡੇ ਏਸੀਪੀ ਸ਼ਿਵਦਰਸ਼ਨ, ਐਸਐਚਓ, ਇਹਨਾਂ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦਾ ਔਰ I am proud of them ਕਿ ਇਹਨਾਂ ਨੇ ਇੰਨੀ ਮਿਹਨਤ ਕਰਕੇ ਸਾਰਾ ਕੰਮ ਕੀਤਾ।
ਸਰ, ਇਹ ਮੇਰਾ ਆਖਰੀ ਸਵਾਲ, ਜਿਹੜੇ ਅਮਰੀਕਾ ਬੈਠੇ ਨੇ ਇਹਨਾਂ ਨੂੰ ਤੁਸੀਂ ਨਾਮਜ਼ਦ ਕਰ ਲਿਆ, ਇਹਨਾਂ ਦੇ ਮ- ਇਹਨਾਂ ਨੂੰ ਲਿਆਉਣ ਦਾ ਜਾਂ ਅ, ਅਗਲਾ ਪ੍ਰੋਸੈਸ ਕੀ ਹੈ ਸਰ ਇਹਨਾਂ ਦਾ?
ਦੇਖੋ, ਤਾਂ ਪ੍ਰੋਸੀਜਰ ਸਾਰੇ ਲੇਡ ਡਾਊਨ ਹੀ ਹੈ ਜੀ। ਇਹਨਾਂ ਦੇ ਰੈੱਡ ਕਾਰਨਰ ਨੋਟਿਸ ਵੀ ਹੋਣਗੇ, ਉਹ ਸਾਰਾ ਕੁਝ ਹੋਏਗਾ, ਫਿਰ ਅਲਟੀਮੇਟਲੀ ਤਾਂ ਐਕਸਟ੍ਰੈਡੀਸ਼ਨ ਹੀ ਹੈ। ਤਾਂ ਉਹਦੇ 'ਚ ਚਲੋ ਚਾਹੇ ਲੰਬਾ ਪ੍ਰੋਸੈਸ ਹੈ, ਪਰ ਨੈਚੁਰਲੀ ਜਦੋਂ ਬੰਦਾ ਇੱਥੇ ਨਾਮਜ਼ਦ ਹੋ ਗਿਆ, ਸਾਡੇ ਕੋਲ ਇੰਨਾ ਐਂਪਲ ਰਿਕਾਰਡ ਆ ਜਾਂਦਾ, ਫਿਰ ਉਹ ਉਹਦੀਆਂ ਪ੍ਰਾਪਰਟੀਆਂ ਤੇ ਹੋਰ ਚੀਜ਼ਾਂ ਵੀ ਅਸੀਂ ਉਹਨਾਂ ਤੇ ਵੀ ਵਰਕ ਕਰਾਂਗੇ।
ਭਾਰਤ ਆਉਣਾ ਵੀ ਉਹਨਾਂ ਲਈ ਮੁਸ਼ਕਲ ਹੋ ਜਾਏਗਾ ਨਾ।
ਜੀ।
Thank you sir, thank you. ਤਾਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਤਾਂ ਲਗਾਤਾਰ ਅੰਮ੍ਰਿਤਸਰ ਪੁਲਿਸ ਜਿਹੜੇ ਨਸ਼ਾ ਤਸਕਰਾਂ ਦੇ ਖਿਲਾਫ ਆਪਰੇਸ਼ਨ ਚਲਾ ਰਹੀ ਹੈ। ਕੱਲ੍ਹ ਉੱਨੀ ਕਿਲੋ ਹੈਰੋਇਨ ਫੜੀ ਸੀਗੀ, ਅਮਰੀਕਾ ਦਾ ਐਂਗਲ ਸਾਹਮਣੇ ਆਇਆ। ਅੱਜ ਵੀ ਤਿੰਨ ਕਿਲੋ ਦੇ ਡੇਢ ਕਿਲੋ ਦੇ ਕਰੀਬ ਹੈਰੋਇਨ ਤੇ ਤਿੰਨ ਕਿਲੋ ਡਰੱਗ ਮਨੀ ਫੜੀ ਹੈ। ਤਾਂ ਇਹ ਵੱਡੀ ਕਾਰਵਾਈ ਅੰਮ੍ਰਿਤਸਰ ਪੁਲਿਸ ਦੀ ਲਗਾਤਾਰ ਜਾਰੀ ਹੈ। ਗੁਰਪ੍ਰੀਤ ਸਿੰਘ ਭੁੱਲਰ ਜਿਹੜੇ ਪਿਛਲੇ ਜਦੋਂ ਦੇ ਅੰਮ੍ਰਿਤਸਰ ਆਏ ਨੇ, ਜੇ ਰਿਕਾਰਡ ਵੇਖਿਆ ਜਾਵੇ ਤਾਂ ਲਗਾਤਾਰ ਇੱਕ ਦਿਨ ਛੱਡ ਕੇ ਜਾਂ ਰੋਜ਼ਾਨਾ ਉਹ ਪ੍ਰੈਸ ਕਾਨਫਰੰਸ ਕਰਦੇ ਨੇ, ਜਿਸ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਜੇ ਭਾਵੇਂ ਵੈਪਨਸ ਦੀ ਗੱਲ ਕੀਤੀ ਜਾਵੇ, ਨਸ਼ੀਲੇ ਪਦਾਰਥਾਂ ਦੀ ਗੱਲ ਕੀਤੀ ਜਾਵੇ ਜਾਂ ਡਰੱਗ ਦੀ ਗੱਲ ਕੀਤੀ ਜਾਵੇ, ਪੁਲਿਸ ਲਗਾਤਾਰ ਅੰਮ੍ਰਿਤਸਰ ਪੁਲਿਸ ਜਿਹੜੀ ਹੈ ਉਹ ਰਿਕਵਰੀ ਕਰ ਰਹੀ ਹੈ। ਨਾਲ ਹੀ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਦਾ ਇਹ ਕਹਿਣਾ ਹੈ ਕਿ ਅੰਮ੍ਰਿਤਸਰ ਪੁਲਿਸ ਜਿਹੜੀ ਅਲਰਟ ਹੈ, ਜਿਸ ਕਰਕੇ ਇਹ ਸਭ ਰਿਕਵਰੀਜ਼ ਹੋ ਰਹੀਆਂ ਨੇ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ।